ਮੈਂ ਹਰੇਕ ਵਾਰ ਯਾਰ ਹਰੇਕ ਗੱਡੀ ਦੀ ਸਿਫਤ ਕਰਕੇ ਦੱਸਦਾ ਤੁਹਾਨੂੰ, ਜਿਹੜੀ ਗੱਡੀ ਦਾ ਜਿਹੜਾ ਪਲੱਸ ਪੁਆਇੰਟ ਆ ਤੇ ਜਿਹਦਾ ਜਿਹੜਾ ਮਾਈਨਸ ਪੁਆਇੰਟ ਆ, ਮੈਂ ਹਮੇਸ਼ਾ ਉਹ ਚੀਜ਼ ਤੁਹਾਡੇ ਸਾਰੇ ਅੱਗੇ ਰੱਖ ਦਿੰਦਾ ਕਿ ਇਹ ਚ ਆਹ ਚੰਗੀ ਚੀਜ਼ ਆ ਯਾਰ, ਆਹ ਚੰਗੀ ਦੇ ਨਾਲ ਆਹ ਮਾੜੀ ਵੀ ਆ। ਟਾਟਾ ਕਰਵ ਬਹੁਤ ਵਧੀਆ ਗੱਡੀ ਆ, ਨੋ ਡਾਊਟ, ਕੋਈ ਚੱਕਰ ਨਹੀਂ ਆ। ਟਾਟਾ ਤੋਂ ਬੰਦਿਆਂ ਦਾ ਭਰੋਸਾ ਉੱਠੀ ਜਾਂਦਾ ਸੀ, ਪਰ ਟਾਟਾ ਨੇ ਫੀਚਰ ਫੂਚਰ ਦੇ ਕੇ, ਸੇਫਟੀ ਦੇ ਕੇ ਫੇਰ ਦੁਨੀਆ ਦਾ ਦੁਬਾਰਾ ਭਰੋਸਾ ਬਣਾ ਰਹੀ ਸੀ। ਪਰ ਆ ਹੁਣੇ ਪਿੱਛੇ ਜੇ ਟਾਟਾ ਕਰਵ ਦਾ ਐਕਸੀਡੈਂਟ ਹੋਇਆ, ਉਹਦੀਆਂ ਫੋਟੋਆਂ ਵਾਇਰਲ ਹੋ ਰਹੀਆਂ ਨੇ। ਆ ਮੈਂ ਤੁਹਾਨੂੰ ਦਿਖਾ ਵੀ ਦਿੰਨਾ, ਥੱਲੇ ਫੋਟੋਆਂ ਨਾਲ ਚੱਲ ਵੀ ਚੱਲਣਗੀਆਂ ਵੀ ਆ, ਨਾਲ ਫੋਟੋਆਂ ਦੇਖ ਲਓ। ਇਹ ਗੱਡੀ ਦਾ ਕਿੰਨਾ ਭਿਆਨਕ ਹਾਦਸਾ ਹੋਇਆ, ਤੁਸੀਂ ਆਪ ਦੇਖ ਲਓ। ਇਹਦੇ ਵਿੱਚ ਕਹਿੰਦੇ ਗੱਡੀ ਦਾ ਕੋਈ ਏਅਰ ਬੈਗ ਨਹੀਂ ਖੁੱਲਿਆ। ਹੁਣ ਜਿਹੜੇ ਬੰਦੇ ਨੇ ਯਾਰ ਇਹ ਪੰਦਰਾਂ ਵੀਹ ਲੱਖ ਦੇ ਆਸ-ਪਾਸ ਉੱਪਰ ਵਾਲਾ ਵੇਰੀਐਂਟ ਆ, ਬੰਦੇ ਦੇ ਪੈਸੇ ਲੱਗੇ ਹੋਣਗੇ ਪੰਦਰਾਂ ਲੱਖ, ਅਠਾਰਾਂ ਲੱਖ ਜੋ ਵੀ ਆ। ਉਦੋਂ ਬਾਅਦ ਬੰਦੇ ਦੀ ਸੇਫਟੀ ਯਾਰ ਜਦ ਹੈ ਹੀ ਨਹੀਂ ਗੱਡੀ ਦੇ ਵਿੱਚ, ਬੰਦਾ ਮੇਨ ਸੇਫਟੀ ਦੇਖ ਕੇ ਨੇ, ਏਅਰ ਬੈਗ ਦੇਖ ਕੇ, ਸਾਰਾ ਕੁਝ ਦੇਖ ਕੇ ਬੰਦਾ ਗੱਡੀ ਲੈਂਦਾ। ਉਦੋਂ ਬਾਅਦ ਐਕਸੀਡੈਂਟ ਹੋਣ ਤੋਂ ਬਾਅਦ ਯਾਰ ਗੱਡੀ ਦਾ ਕੋਈ ਏਅਰ ਬੈਗ ਨਹੀਂ ਖੁੱਲਿਆ, ਦੱਸ ਹੱਦ ਹੋ ਗਈ। ਤਾਂ ਇਹ ਜਿਹੀਆਂ ਛੋਟੀਆਂ ਛੋਟੀਆਂ ਚੀਜ਼ਾਂ ਤੇ ਕੋਈ ਵੀ ਕੰਪਨੀ ਆ, ਇਕੱਲੀ ਮੈਂ ਟਾਟਾ ਨੂੰ ਨਹੀਂ ਕਹਿੰਦਾ, ਚਾਹੇ ਕੋਈ ਹੋਰ ਕੰਪਨੀ ਆ, ਜਿਹੜੀ ਕੰਪਨੀ ਆਪਣੀ ਗੱਡੀ ਦੇ ਵਿੱਚ ਸਾਰੀਆਂ ਚੀਜ਼ਾਂ ਗਿਣਾਉਂਦੀਆਂ ਨੇ, ਏਡੀ ਏਡੀ ਐਡਵਰਟਾਈਜ਼ਮੈਂਟਾਂ ਤੁਸੀਂ ਕਰਦੇ ਹੋ, ਕੋਈ ਵੀ ਕੰਪਨੀ ਆ, ਚਾਹੇ ਟਾਟਾ ਨਹੀਂ, ਓਵਰਆਲ, ਤਾਂ ਸਭ ਤੋਂ ਪਹਿਲਾਂ ਯਾਰ ਤੁਸੀਂ ਇਹ ਛੋਟੇ ਛੋਟੇ ਜਿਹੜੇ ਗਲਤੀਆਂ ਨੇ ਇਹਨਾਂ ਤੇ ਧਿਆਨ ਦਿਆ ਕਰੋ। ਮੇਨ ਬੰਦੇ ਦੀ ਸੇਫਟੀ ਉਹ ਹੁੰਦੀ ਆ, ਉਹਦੇ ਵਿੱਚ ਜੇ ਉਹ ਚ ਨਹੀਂ ਕੁਝ ਕਰਿਆ ਤਾਂ ਕੀ ਫਾਇਦਾ। ਬਾਕੀ ਇਹਨਾਂ ਦੀ ਸ਼ਾਇਦ ਕੁਝ ਕੁ ਗੱਡੀਆਂ ਦੇ ਵਿੱਚ ਇਹ ਫਾਲਟ ਆਇਆ ਹੋਵੇ, ਹੁਣ ਇਹ ਕਾਲ ਬੈਕ ਵੀ ਕਰਨਗੇ, ਗੱਡੀਆਂ ਕੁਝ ਦੇ ਕਸਟਮਰਾਂ ਤੋਂ ਦੁਬਾਰਾ ਮੰਗਾਉਣਗੇ ਵੀ ਸਰਵਿਸ ਸੈਂਟਰ ਤੇ ਕਿ ਅਸੀਂ ਚੈੱਕ ਕਰ ਲਈਏ। ਬਹੁਤ ਵਧੀਆ ਗੱਲ ਹੈ, ਇਹਨਾਂ ਨੂੰ ਕਰਨੀਆਂ ਚਾਹੀਦੀਆਂ ਨੇ। ਵੈਸੇ ਵੀ ਜਿਹੜੇ ਜਿਹੜੇ ਬੰਦੇ ਕੋਲ ਕਰਵ ਹੈਗੀ, ਆਪਣੇ ਵੱਲੋਂ ਇੱਕ ਵਾਰ ਜੇ ਏਜੰਸੀ ਬੁਲਾ ਨਹੀਂ ਰਹੀ ਨਾ, ਤਾਂ ਆਪਣੇ ਵੱਲੋਂ ਵੀ ਇੱਕ ਵਾਰ ਜਾ ਕੇ ਕੰਪਨੀ ਦੇ ਵਿੱਚ ਕਹਿ ਦਿਓ ਕਿ ਭਾਈ ਇਹਦਾ ਵੀ ਪਹਿਲਾਂ ਸਿਸਟਮ ਸਿਸਟਮ ਚੈੱਕ ਕਰ ਲਓ, ਸੈਂਸਰ ਸੁੰਸਰ ਚੈੱਕ ਕਰਾ ਲਓ ਕਿ ਖੁੱਲ ਰਹੇ ਨੇ ਕਿ ਨਹੀਂ ਖੁੱਲ ਰਹੇ।